ਕੀ ਹਾਲ ਨੇ ਵੀ? ਇਸ ਵਕਤ ਆਪਾਂ ਖੜ੍ਹੇ ਆਂ ਬਿਲਕੁਲ ਬਾਰਡਰ ਦੇ ਉੱਪਰ, ਸ੍ਰੀ ਕਰਤਾਰਪੁਰ ਸਾਹਿਬ ਨੂੰ ਜਾਣ ਲੱਗੇ ਆਂ। ਤੇ ਇੱਧਰਲੇ ਪਾਸੇ ਤੁਹਾਨੂੰ ਮੈਂ ਬਾਰਡਰ ਦਿਖਾਉਣਾ। ਇਸ ਵਕਤ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਏ ਆਂ। ਤੇ ਲਓ ਵੀ ਸੱਜਣੋ, ਬੱਸ ਜਦੋਂ ਆਈ ਆ ਨਾ, ਐਂ ਭੱਜਦੇ ਆ ਸਾਰੇ ਬੰਦੇ ਆਪਣੇ ਵੀ, ਇਹਨਾਂ ਨੂੰ ਇੱਥੋਂ ਵੀ ਐਂ ਲੱਗਦਾ ਵੀ ਅੱਡੇ ਤੋਂ ਕਿਤੇ ਨਿਕਲ ਨਾ ਜਾਵੇ ਬੱਸ, ਅਸੀਂ ਛੇਤੀ ਭੱਜ ਕੇ ਬਹਿ ਜਾਈਏ। ਸੈਕਟਰੀ ਆ ਸਾਡਾ ਪਾਪਾ, ਸਭ ਤੋਂ ਮੂਹਰੇ ਜਾਂਦਾ ਵਾ ਉਹ ਵੀ। ਉਹ ਦੇਖੋ, ਉਹਦਾ ਕਾਹਲਾ ਇੰਨਾ ਉਹਨਾਂ ਦਾ, ਤੁਸੀਂ ਰਹਿਣ ਦਿਓ ਯਾਰ, ਆਂਹਦਾ ਪਾਸੇ ਹੋ, ਮੈਨੂੰ ਜਾਣ ਦਿਓ ਛੇਤੀ। ਸੈਕਟਰੀ ਸਾਹਿਬ, ਕੋਈ ਨਹੀਂ, ਹੌਲੀ ਹੌਲੀ ਚੱਲਦੇ ਆ, ਲੈ ਕੇ ਜਾਣਗੇ ਆਪਾਂ ਨੂੰ, ਲੈ ਕੇ ਜਾਣਗੇ। ਉਹ ਪਾਪੇ ਹੋਣੀ ਕਾਹਲੇ ਆ।
ਹਜੇ ਤਾਂ ਭਰਨੀ ਆ ਪੂਰੀ ਇਹ।
ਹਾਂ, ਉਹਨਾਂ ਨੇ ਖੜ੍ਹੇ ਹੀ ਰਹਿਣਾ ਓਨਾ ਟਾਈਮ।
ਪੂਰੀ ਭਰ ਕੇ ਲੈ ਕੇ।
ਸੀਟ ਇੱਕ ਨਹੀਂ ਛੱਡਣੀ ਉਹਨਾਂ ਨੇ, ਕਿਰਾਇਆ ਵੀ ਲੈਣਗੇ ਅਗਲੇ। ਯਾਰ, ਆਹ ਕੀ ਗੱਲ ਆ, ਤੁਸੀਂ ਸੀਟਾਂ ਪਹਿਲਾਂ ਮੱਲ ਕੇ ਪਾਪੇ ਨੂੰ ਉਵੇਂ ਛੱਡਤਾ ਤੁਸੀਂ।
ਬਾਰ ਬਾਰ ਪੁੱਛੀ।
ਆਪਣੇ ਵਾਈਟ ਪੇਪਰ ਤੁਸੀਂ ਕੰਪਲੀਟਲੀ ਸੇਵ ਕਰ ਲਓ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਪੈਣੀ।
ਪਾਪਾ ਤੂੰ ਬੈਠਾ ਨਹੀਂ ਗਾ। ਉਹ ਬੈਠਾ ਨਹੀਂ ਜਾਂਦਾ ਉਧਰ, ਪਾਪਾ ਖੜ੍ਹ ਗਿਆ ਫੇਰ।
ਅਗਰ ਕਿਸੇ ਨੇ ਵੀਡੀਓ ਪਿੱਛੇ ਲੈਣੀ ਹੈ ਤਾਂ ਮਿਹਰਬਾਨੀ, ਧੰਨਵਾਦ ਸਭ ਦਾ, ਸ਼ੁਕਰੀਆ।
ਸੀਟ ਹੀ ਛੱਡ ਕੇ ਖੜ੍ਹਾ ਹੋ ਗਿਆ।
ਬੋਲੇ ਸੋ ਨਿਹਾਲ।
ਕਿਵੇਂ?
ਜਿਹਨੇ ਫੌਜ 'ਚ ਨੌਕਰੀ ਕੀਤੀ, ਉਹ ਬਹਿ ਨਹੀਂ ਸਕਦਾ।
ਬਹਿ ਨਹੀਂ ਸਕਦਾ।
ਛਾਲ ਮਾਰ ਕੇ ਭੱਜ।
ਸਹੀ ਆ। ਲਓ ਜੀ, ਇਸ ਵਕਤ ਸਾਨੂੰ ਇੱਥੇ ਐਂਟਰੀਆਂ ਮਿਲ ਗਈਆਂ ਇਹ। ਤੇ ਨਾਲ ਆਪਣੇ ਬਾਈ ਜੀ, ਬਾਈ ਕਿੱਥੋਂ ਆਏ ਹੋ?
ਦੋਰਾਹੇ ਤੋਂ, ਮੱਲ੍ਹੀਪੁਰ ਤੋਂ ਜੀ।
ਅੱਛਾ ਜੀ, ਅੱਛਾ, ਦੋਰਾਹੇ।
ਦੋਰਾਹੇ ਕੋਲ ਮੱਲ੍ਹੀਪੁਰ ਤੋਂ ਆਏ ਆਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਚਾਰ ਮੈਂਬਰ ਆ ਜੀ।
ਫੈਮਿਲੀ ਆਏ ਹੋ ਸਾਰੇ?
ਹਾਂ ਜੀ, ਪੂਰਾ ਪਰਿਵਾਰ ਆ ਜੀ।
ਪੂਰਾ ਪਰਿਵਾਰ ਹੈ।
ਬੱਚਾ ਜੀ ਨਾਲ, ਇਹਨੂੰ ਲੈ ਕੇ ਮੱਥਾ ਟਿਕਾਉਣ ਲੈ ਕੇ ਆਏ ਆ ਬੱਚੇ ਦਾ।
ਅੱਛਾ ਜੀ, ਅੱਛਾ, ਅੱਛਾ, ਠੀਕ ਹੈ।
ਜਸਜੀਤ ਸਿੰਘ ਸ਼ਾਨ।
ਠੀਕ ਹੈ ਜੀ।
ਇਹ ਸ਼ਰਾਰਤਾਂ ਬਹੁਤ ਕਰਦਾ ਜੀ, ਤਾਂ ਹੀ ਲੈ ਕੇ ਆਏ ਹਾਂ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ। ਬਾਈ ਆਂਹਦੇ ਸਪੈਸ਼ਲ ਵਲੌਗ ਬਣਾਇਓ ਸਾਡਾ ਵੀ, ਮੈਂ ਕਿਹਾ ਜ਼ਰੂਰ ਬਣਾਉਣੇ ਆ। ਤੇ ਅੱਗੇ ਕਰਦੇ ਆ ਆਪਾਂ ਗੱਲਬਾਤ ਚੱਲ ਕੇ ਜੀ। ਇੱਥੋਂ ਹੈਗਾ ਬਾਈ ਸਰਜੀਤ 4 ਕਿਲੋਮੀਟਰ, 4 ਕਿਲੋਮੀਟਰ ਇੱਥੋਂ ਜਾਣਾ ਵਾ।
ਸਿਰਫ 4 ਕਿਲੋ।
ਸਿਰਫ 4?
ਸਿਰਫ।
ਤੇ ਆਹ ਤਾਂ ਯਾਰ ਇਹਨਾਂ ਨੇ ਮਿੰਟ ਮਾਰਿਆ ਨਾ ਇੱਥੋਂ।
ਹਾਂ, ਇਹ ਨਹੀਂ ਭਾਈ ਵਹਿੰਦੇ ਨਾ, ਉਹ ਆਪਣੇ ਪਤਾ ਕਰਦੇ।
ਉਹ ਉੱਥੇ ਬਾਹਲਾ ਤੰਗ ਕਰਦੇ ਆ। ਆਹ 2 ਮਿੰਟ ਲਾਏ।
ਡਰਾਈ ਜਾਂਦੇ, ਆਹ ਨਹੀਂ ਲਿਆਉਣਾ ਜੀ ਤੁਸੀਂ, ਆਹ ਨਹੀਂ।
ਉਹ ਯਾਰ ਲਾਈਨਾਂ, ਆਪਣੇ ਤਾਂ ਇੱਕ ਹੋਰ ਪੰਗਾ ਵੀ ਲਾਈਨਾਂ 'ਚ ਹੀ ਲਾਈ ਰੱਖਦੇ, ਖੜ੍ਹੇ ਰਹੋ, ਖੜ੍ਹੇ ਰਹੋ, ਖੜ੍ਹੇ ਰਹੋ। ਆਹ ਪਾਪਾ ਮਿੰਟੋ ਮਿੰਟ ਕਰਾ ਕੇ ਸਾਰਾ ਕੁਝ ਆ ਗਿਆ ਲੈ।
ਇੱਧਰ ਆਣ ਕੇ ਕਹਿੰਦੇ ਸਾਡੀ ਕੌਮ ਨੂੰ ਪਰੇ ਪਏ ਵਧੇ। ਹਾਂ। ਲੈ ਕੇ ਜਾਣਾ ਇੱਥੇ ਆਪਾਂ।
ਸਹੀ ਗੱਲ।
ਹੈ ਨਾ? ਸਹੀ ਗੱਲ। 5-10 ਹਜ਼ਾਰ ਅਗਲੇ ਨੇ ਲਾਉਣਾ, ਹੁਣ ਬਾਬੇ ਨੇ ਘੱਟੋ ਘੱਟ ਲੱਖ ਰੁਪਈਆ ਲਾ ਜਾਣਾ ਜੀ।
ਇਹਨੇ?
ਹੋਰ ਜੀ। ਇਹ ਪਾਪਾ ਕੱਪੜੇ ਦਾ ਵਪਾਰ ਕਰਦਾ ਜੀ।
ਆਹ ਦਵਾਨੀ ਨਹੀਂ ਲਾਉਂਦਾ।
ਅਸੀਂ ਭਾਈ ਜਦੋਂ ਉੱਥੇ ਆਏ ਤਾਂ ਖਾ ਖਾ ਬੜੀ ਲੈ ਕੇ ਗਏ, ਇੱਕ ਬੜੀ 7-8 ਕਿਲੋ।
ਅੱਛਾ।
ਸਾਨੂੰ ਤਾਂ ਲੱਭੀ ਨਹੀਂ ਉਦੋਂ।
ਅੱਜ ਪਾਪੇ ਨੂੰ ਦਵਾ ਦਈਏ।
ਘਰਦਿਆਂ ਨੂੰ ਕਿਹਾ ਵੀ ਆਹ ਭੇੜ ਕੇ ਮੋਹਰ ਲਾ।
ਆਹ ਉਹਦੇ ਫੜਾ ਦੇ ਫਿਰ ਐਂ ਕਰੀ ਜਾਣਾ।
ਇੱਧਰ ਵਾਸਤੇ, ਇੱਧਰ ਵਾਸਤੇ ਜਾ ਕੇ।
ਨਹੀਂ ਬਈ, ਇਹ ਨਹੀਂ ਮੰਨਦਾ ਨਹੀਂ ਗਾ।
ਅੱਗੇ ਐਂ ਹੁੰਦਾ ਸੀ ਨਾ ਭਾਈ, ਜੋ ਕਿਤੇ ਆਪਾਂ ਵਿਆਹ ਦੇ ਜੇ ਸ਼ਗਨ ਸੁਗਨ ਜਾਣਾ, ਘਰਦਿਆਂ ਨੇ ਉਹਨੇ 100 ਦੇਣਾ ਜਾਂ 200 ਦੇਣਾ, ਉਹ ਐਂ ਲਾਈਨ ਚ ਲਾ ਕੇ ਖੜ੍ਹੇ ਹੁੰਦੇ ਸੀ, ਅਸੀਂ ਐਂ ਖੜ੍ਹੇ, ਇੱਕ ਨੇ ਐਂ ਖੜ੍ਹੇ ਤੇ ਅਸੀਂ ਚੁੱਪ ਕਰਕੇ ਪੈਸੇ ਫੜ ਲਏ। ਜੋ ਕੋਲ ਗਿਆ, "ਭੈ ਮੇਰੇ ਪੈਸੇ ਕਿੱਧਰ ਗਏ ਪੈਸੇ?"
ਉਹੀ ਆ ਪਾਪੇ ਦਾ ਹਾਲ ਆ, ਗਿਣ ਕੇ ਦਿੱਤੇ ਨੇ, ਗਿਣਤੀ ਕਰਾਉਣੀ ਆ ਘਰੇ ਜਾ ਕੇ ਫੇਰ।
ਗਿਣਤੀ ਕਰਾਉਣੀ ਆ।
ਗਿਣ ਕੇ ਦਊਗਾ, ਉਹ ਰੱਖੂਗਾ ਵੀ ਹਾਂ ਵੀ ਇੰਨੇ ਆ। ਲੈ ਬਈ, ਆਪਣੀ ਸੀਟ ਪਾਪੇ ਨੇ ਤਾਂ ਲੈਣੀ ਆ। ਇਹ ਆਪਣੀਆਂ ਰਿਜ਼ਰਵ ਸੀਟਾਂ, ਸਹੀ ਗੱਲ ਹੈ।
ਇੱਕੋ ਹੀ ਬੰਦਾ ਨੌਜਵਾਨ ਆ, ਹਨਾ?
ਯਾਰ 90 ਸਾਲਾਂ ਦਾ। ਚੱਲ ਬਾਬਾ।
ਓਏ, ਹੁਣ ਤਾਂ ਬਹਿ ਜਾਣਾ। ਉਹ ਬੈਠਿਆਂ ਵਾਟ ਘੱਟ ਨਿਬੜਨੀ ਆ, ਖੜਿਆਂ ਛੇਤੀ ਜਾ ਵੜੇਗਾ।
ਬਹਿ ਕਾਹਤੋਂ ਗਏ?
ਉਹ ਵਾਟ ਘੱਟ ਨਿਬੜੂ ਬੈਠਿਆਂ। ਹਾਂ, ਖੜਿਆਂ ਛੇਤੀ ਪਹੁੰਚ ਜਾਣਾ। ਅੱਗੇ ਤਾਂ ਹੀ ਮੈਂ ਉੱਠ ਕੇ ਖੜਾ ਹੋਇਆ ਸੀਗਾ, ਛੇਤੀ ਪਹੁੰਚ ਜਾਵਾਂਗੇ।
ਠੀਕ ਹੈ, ਟਾਈਮ ਤਾਂ ਲੇਟ ਨਹੀਂ ਹੈਗਾ।
ਹਾਂਜੀ, ਹਾਂਜੀ।
ਇੰਨਾ ਕੁ ਟਾਈਮ ਲੱਗਿਆ।
ਤੇ ਇੱਧਰ ਵੇਖ ਲੈਂਦੇ ਆਪਾਂ ਪਾਕਿਸਤਾਨ ਦੇ ਨਾਲ। ਇੱਧਰ ਦੇਖੋ ਬਾਈ, ਕਣਕ ਵਧੀਆ ਸੋਹਣੀ ਖੜੀ ਆ। ਇਹ ਆ ਗਏ ਜੀ ਪਾਕਿਸਤਾਨ ਦੇ ਖੇਤ। ਅੱਗੇ ਚੱਲ ਕੇ ਆਪਾਂ ਬਾਬੇ ਨਾਨਕ ਦੇ ਖੇਤਾਂ 'ਚ ਵੀ ਚੱਲਾਂਗੇ। ਯਾਰ, ਇੱਧਰ ਦੇਖੀਂ, ਇੱਧਰ ਰਾਨੀ ਪਿਆ ਜਮਾਂ, ਇੱਧਰ।
ਨਹੀਂ ਬਾਈ, ਆਲੂ ਪੱਟੇ ਆ।
ਆਲੂ ਪੱਟੇ ਆ। ਇੱਥੇ ਤਾਂ ਖੇਤੀ ਜਾਣੀ ਕਿ ਆਪਣੇ ਵਾਲੀ ਸੇਮ ਹੀ ਆ। ਆਪਣਾ ਏਰੀਆ। ਲਓ ਜੀ, ਕਰੋ ਦਰਸ਼ਨ, ਦਰਸ਼ਨੀ ਡਿਉਢੀ ਗੁਰਦੁਆਰਾ ਸਾਹਿਬ। ਇੱਧਰ ਸਾਹਮਣੇ ਦਰਸ਼ਨੀ ਡਿਉਢੀ ਆ ਤੇ ਬਹੁਤ ਜਲਦੀ ਜਾਣੀ ਕਿ ਪਹੁੰਚਾਤਾ। ਇਸ ਤੋਂ ਬਾਅਦ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਬੋਲੀ ਵੇਖੀਂ ਕਿੱਡੀ ਸੋਹਣੀ ਇਹਦੀ।
ਅੱਛਾ।
ਬਹੁਤ ਵਧੀਆ ਬੋਲੀ।
ਲਓ ਜੀ, ਇੱਥੇ ਐਂਟਰੀ ਤੇ ਆ ਗਏ ਆਪਾਂ ਦਰਸ਼ਨੀ ਡਿਉਢੀ ਤੇ। ਤੇ ਇੱਥੇ ਆਪਾਂ ਨੂੰ ਕੁਛ ਇੰਸਟਰਕਸ਼ਨ ਪਹਿਲਾਂ ਮਿਲਣਗੀਆਂ। ਬਾਈ ਹੁਣੀ ਕਹਿੰਦੇ ਆ ਵੀ ਇਹ ਜ਼ਰੂਰ ਵਿੱਚ ਕਵਰ ਕਰ ਲਈਏ, ਜਿਹੜੀ ਇੰਸਟਰਕਸ਼ਨ ਵਗੈਰਾ ਦੇਣਗੇ। ਚਲੋ, ਪੂਰੀ ਸੰਗਤ ਆਜੋ ਤਾਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਸਾਰਿਆਂ ਨੂੰ ਪਾਕਿਸਤਾਨ ਆਉਣ ਤੇ, ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨੇ ਆਂ, ਜੀ ਆਇਆਂ ਨੂੰ ਕਹਿੰਦੇ ਆਂ ਤੁਹਾਨੂੰ। ਤੇ ਪਹਿਲੀ ਗੱਲ ਹੈ, ਤੁਹਾਡੀ ਅੰਦਰ ਹੁਣ ਚੈਕਿੰਗ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ, ਪਾਸਪੋਰਟ ਜਿਹੜੇ ਨੇ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ ਤੇ ਆਹ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਐਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਰੇ 'ਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ, ਗਾਈਡ ਕਰ ਦੇਣਾ, ਤਾਂ ਕਿ ਨਵੇਂ ਆਉਣ ਵਾਲੇ ਲੋਕਾਂ ਵਾਸਤੇ ਸਾਰੀ ਯਾਤਰਾ ਸੌਖੀ ਰਹੇ। ਜਿਸ ਤਰ੍ਹਾਂ ਹੀ ਇਹ ਸਾਹਮਣੇ ਵਾਲਾ ਮੇਨ ਦਰਵਾਜ਼ਾ ਤੁਸੀਂ ਕਰਾਸ ਕਰੋਗੇ, ਦਰਵਾਜ਼ੇ ਦੇ ਨਾਲ ਹੀ ਆਸ ਪਾਸੇ ਤੁਹਾਡੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ ਹੋਵੇਗਾ। ਇੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਣੇ ਨੇ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਹੱਥ ਧੋਣੇ ਨੇ ਤੁਸੀਂ, ਦਰਵਾਜ਼ੇ ਤੋਂ ਵਾਪਸ ਇੱਧਰ ਆ ਕੇ ਇਸ ਤਰ੍ਹਾਂ ਬਾਹਰ ਦੀਵਾਰ ਨਾਲ ਵਾਸ਼ ਬੇਸਿਨ ਲੱਗਿਆ ਹੋਇਆ, ਬਾਹਰ ਆ ਕੇ ਹੈਂਡ ਵਾਸ਼ ਕਰ ਸਕਦੇ ਹੋ। ਜਿਹੜੇ ਲੋਕ ਤੁਹਾਡੇ ਚੋਂ ਲੰਗਰ ਜਾਂ ਰਸਦ ਲੈ ਕੇ ਆਏ ਹੋਏ ਨੇ, ਡਿਉਢੀ ਦੇ ਅੰਦਰ ਜਾ ਕੇ ਐਂਡ ਤੇ ਐਸ ਕਾਰਨਰ 'ਚ ਸਾਹਮਣੇ ਕਾਊਂਟਰ ਲੱਗਿਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣਾ। ਔਰ ਉਸੇ ਕਾਊਂਟਰ ਦੇ ਬਿਲਕੁਲ ਕੋਲੋਂ ਹੀ ਇੱਧਰ ਨੂੰ ਇੱਕ ਬਰਾਂਡਾ ਬਣਿਆ ਹੋਇਆ।
اوسے برانڈے چوں تسیں اندر ان ہونا۔ برانڈے چ تھوڑا جیہا اگے جاؤ گے ایسے پاسے نوں تے سینٹر چ جا کے برانڈے دے اندر ہی سروور صاحب دا پربند کیتا ہویا۔ مین اتہاسک گردوارہ صاحب جیہڑے نیں، اوہ اس بلڈنگ دے کمپلیکس دے بالکل سینٹر چ نیں۔ چاراں پاسے برانڈے نیں، سینٹر چ گردوارہ صاحب نیں۔ درشن کرن توں بعد اگر لنگر ہال جانا ہووے تے اندر جا کے جدوں مین سینٹرل گردوارہ صاحب دے ایس پاسے نوں اپنے کھبے ہتھ نوں ویکھو گے، اودھر ایسے طرح تہانوں اک ڈیوڑھی نظر آئے گی۔ اس ڈیوڑھی دے متھے تے لکھیا ہووے گا، "کرتارپور کرتا وسے ਸੰਤਨ ਕੇ ਪਾਸ।" اس ڈیوڑھی دے بیک سائیڈ تے لنگر ہال، اوتھے لنگر چھکنا تسیں۔ لنگر چھکن توں بعد اگر مارکیٹ جانا ہووے تے واپس ایتھے آ کے جوڑے پا کے ایہہ جیہڑا رستہ ہے سدھا مارکیٹ نوں جا رہیا۔ زیادہ دور نہیں، 3 توں 4 منٹ تسیں ایتھوں پیدل مارکیٹ جا سکدے ہو۔ باقی بلڈنگ دے اندر ہر جگہ سائن بورڈ وی لگے ہوئے نیں انگلش گرمکھی وچ، اوہ دسدے پئے نیں کیہڑی چیز کس پاسے نوں ہے۔ فیر وی کوئی گل پچھنی ہووے تسیں پچھ سکدے ہو۔ اور آخری گل، تہاڈا جیہڑا ایتھے سٹے the time اوہ 4 وجے تک دا ہے۔ آخری بس 4 وجے جائے گی۔ اگر اس توں پہلاں تہاڈے چوں کوئی جلدی جانا چاہندا ہے، ہر 15 توں 20 منٹ بعد گڈی ایتھوں باہروں واپس جاندی ہے، تسیں کسے وی ٹائم واپس جا سکدے ہو۔ اسیں آس کراں گے تہاڈا اج دا دن بڑا یادگار اور انمول ہووے۔
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ہاں بھائی، کر لیا اشنان؟
نہیں جی، پنج اشنان۔
نہیں یار، آہ ماڑی گل آ۔ دیکھ سرجیت بھائی، اینی دور آیا۔
سامان نہیں لیاندا۔
نہیں، اینی لیاؤنا سیگا نا، لیاؤنا کسے نے تھوڑا ہن۔ اوہ ہن پاکستان نے تھوڑا دینا سی۔
باپو نوں کرا دین لگے جی۔
اپنے کول میرا ٹیچ بیگ کتھے، میں اشنان کرنا ویکھ لا۔ تے پر ماڑی گل آ بائی۔ اودھر
ساڈا وی ارادہ بن جے۔
اوئے پاپا کری جاندا یار، دس۔ سیکرٹری، اشنان۔
ٹھیک ہے جی۔
اشنان اوہ چاہیدا تاں کچھہرا چاہیدا، اوہ دے دیندے آ۔
اچھا، نہیں، نہیں، لوڑ
نہیں، نہیں، ٹھیک۔ سیکرٹری، کردے آ۔
تیرے کول کی نہیں ہیگا؟
آہ ساڈے چوں بندے دو نترے آ۔ تے چلو جی، اشنان پانی کر کے فیر کردے گل۔ لو ساڈا سیکرٹری آ دیکھو، سب توں مین بندہ مونہہ ہتھ دھوئی جاندا، پاپے نے تاں فیر ایں چکدا کم۔ لے۔ لے وی، جیہڑے بندے نہیں کردے اوہناں دی ویڈیو پوا کے لاؤنی آ۔ اک اوہ سرجیت کولے اوہلے لکیا کھڑا وا، اک سیکرٹری، دوویں بندیاں لئی ماڑی گل آ۔ بائی آ جاؤ ایدھر، ایہہ ویڈیو چ پینا وا، نہیں تاں۔ آ جاؤ، آ جاؤ، آ جاؤ، آ جاؤ۔ دوواں بندیاں نوں اشنان کراؤنا ہی کراؤنا ایہناں نوں بئی۔ ایہہ آہندے اشنان نہیں کرنا گا۔ لو جی سنگت جی، کرو درشن سری کرتارپور ਸਾਹਿਬ ਦੇ، ਦਰਬਾਰ ਸਾਹਿਬ ਦੇ। بہت شانتی والی جگہ، شکتی تے شانتی دوناں دا سمیل۔
اجے آئی کتے کنی کو؟ ٹائم کی ہویا فیر؟
اپنے تھوڑا ہن 10 وجے، 10:30۔
پتا اک چیز ہور آ نا بائی، وڈا کر کے گردوارا صاحب، پتا ہی نہیں لگدا سنگت دا، سنگت کھلر گئی جی آ۔
سنگت آؤندی آ، اپنے پاکستانی گھٹ آؤندے آ نا، ہے ہی نہیں اوہ۔
ہاں۔
پاکستان والے اج ہے نہیں گے۔ جدوں